ਇਹ ਆ ਜੀ ਗਊ ਮਾਤਾ। ਬਾਈ ਜੀ, ਕਿੱਥੋਂ ਆਏ ਤੁਸੀਂ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਰਹਿਣ ਵਾਲੇ ਤਾਂ ਮਹਾਰਾਸ਼ਟਰ ਦੇ ਜੀ।
ਮਹਾਰਾਸ਼ਟਰ ਦੇ?
ਹਾਂਜੀ।
ਅੱਛਾ, ਤੇ ਇੱਥੇ ਜਲੰਧਰ ਦੇ ਵਿੱਚ ਰਹਿੰਦੇ ਆ ਨਾ?
ਹਾਂਜੀ ਸਰ।
ਅੱਛਾ, ਇਹ ਤੁਸੀਂ ਇਹ ਡੇਲੀ ਲੈ ਕੇ ਜਾਂਦੇ?
ਨਹੀਂ ਨਹੀਂ, ਤੇ ਬੁੱਧਵਾਰ ਨੂੰ ਆਉਂਦੇ।
ਬੁੱਧਵਾਰ ਦੀ ਬੁੱਧਵਾਰ?
ਹਾਂਜੀ ਸਰ।
ਠੀਕ ਆ, ਥੋੜਾ ਜਿਹਾ ਧਿਆਨ ਰੱਖਿਆ ਕਰੋ, ਜਿੱਦਾਂ ਹੁਣ ਤੁਹਾਨੂੰ ਪਤਾ ਖਾਲੀ ਨਾ ਛੱਡਿਆ ਕਰੋ।
ਨਹੀਂ ਨਹੀਂ ਸਰ, ਨਹੀਂ।
ਜਿੱਦਾਂ ਹੁਣ ਤੁਹਾਨੂੰ ਪਤਾ ਕਿੱਡਾ ਵੱਡਾ Accident ਹੋਇਆ ਮੁੰਡਾ ਰਾਜਵੀਰ ਜਵੰਡੇ ਦਾ ਨਾ?
ਹਾਂਜੀ, ਦੇਖਿਆ ਮੈਂ ਵੀਡੀਓ ਸਰ।
ਵੀਡੀਓ ਦੇਖੀ ਆ ਨਾ?
ਹਾਂਜੀ।
ਤੇ ਫਿਰ ਤੁਸੀਂ ਇਹਨਾਂ ਨੂੰ ਕਿੱਦਾਂ ਸਾਂਭਦੇ ਆ? ਤਾਂ ਕੱਲਿਆਂ ਨੂੰ ਤਾਂ ਨਹੀਂ ਛੱਡਦੇ?
ਨਹੀਂ ਨਹੀਂ।
ਰੋਡ ਤੇ?
ਨਹੀਂ, ਰੋਡ ਤੇ ਨਹੀਂ ਛੋੜਦੇ।
ਠੀਕ ਆ, ਧਿਆਨ ਰੱਖਿਆ ਕਰੋ ਯਾਰ, ਕੱਲਿਆਂ ਨੂੰ ਨਾ ਛੱਡ, ਫੜ ਕੇ ਰੱਖਿਆ ਕਰੋ ਮੇਰਾ ਵੀਰ।
ਠੀਕ ਹੈ ਸਰ, ਠੀਕ।
Okay, thank you.
ਕੀ ਕਰਨ ਡਏ ਯਾਰ ਤੁਸੀਂ? ਤੁਸੀਂ ਇਹਨਾਂ ਚੀਜ਼ਾਂ ਨੂੰ ਬੜਾਵਾ ਦੇਣ ਡਏ ਹੋ। ਫਿਰ ਮਰਿਆ ਉਹਨਾਂ ਦਾ ਹੀ ਆ ਨਾ, ਤੁਹਾਡਾ ਤਾਂ ਨਹੀਂ ਮਰਿਆ ਨਾ। ਕੀ ਕਰਦੇ ਯਾਰ? ਦੋ ਗੱਡੀਆਂ ਦੇਖ ਲਈਆਂ ਮੇਰੇ ਸਾਹਮਣੇ ਆ ਕੇ ਇਹਨਾਂ ਨੂੰ ਪੈਸੇ ਦੇ ਕੇ ਗਏ ਆ ਯਾਰ। ਇਹਨਾਂ ਨੇ ਤੇ ਬਿਜ਼ਨਸ ਬਣਾ ਲਿਆ ਯਾਰ। ਕਿਸੇ ਮਾਂ ਦਾ ਪੁੱਤ ਚਲੇ ਗਿਆ, ਉਹ ਵੀ ਏਡਾ ਸਟਾਰ, ਤੇ ਤੁਸੀਂ ਇਹਨਾਂ ਨੂੰ ਬੜਾਵਾ ਦੇਣ ਡਏ ਪੈਸੇ ਦੇ ਕੇ ਯਾਰ। ਅਸੀਂ ਇੱਧਰ ਮੁੱਦਾ ਚੁੱਕਣ ਡਏ ਆ ਤੇ ਤੁਸੀਂ ਇਹਨਾਂ ਨੂੰ ਪੈਸੇ ਦੇਈ ਜਾਣ ਡਏ ਆ। ਮਾੜਾ ਮੋਟਾ ਦੇਖੋ ਯਾਰ, ਫਿਰ ਜਿਹਨਾਂ ਦਾ ਮਰਿਆ ਉਹਨਾਂ ਨੂੰ ਦੁੱਖ ਆ, ਤੁਹਾਨੂੰ ਥੋੜੀ ਕੋਈ ਦੁੱਖ ਆ ਯਾਰ। ਬਾਕੀ ਤੁਸੀਂ ਸਾਰੇ ਜਾਣੇ ਵੀਡੀਓ ਤੁਸੀਂ ਸਾਰੀ ਦੇਖ ਲਈ ਆ, ਆਪਣੇ ਵਿਚਾਰ ਦਿਓ, ਕਮੈਂਟ ਕਰੋ। ਮੈਂ ਤਾਂ ਪੂਰਾ ਮੁੱਦਾ ਚੱਕ ਰਿਹਾ ਇਹ, ਬਾਕੀ ਤੁਸੀਂ ਦੱਸੋ। ਧੰਨਵਾਦ।
ਤੇ ਬਾਕੀ ਤੁਸੀਂ ਹੁਣ ਕਮੈਂਟ ਕਰਕੇ ਆਪਣੇ ਵਿਚਾਰ ਦਿਓ ਜੀ।